ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪੰਜਾਬੀ ਸਿੰਗਰ ਮਨਕੀਰਤ ਔਲਖ ਬਾਰੇ। ਮਨਕੀਰਤ ਔਲਖ ਦਾ ਜਨਮ 2 ਅਕਤੂਬਰ 1990 ਨੂੰ ਫਤਿਹਾਬਾਦ ਜ਼ਿਲ੍ਹੇ ਦੇ ਬੈਬਲਪੁਰ ਪਿੰਡ ਵਿੱਚ ਹੋਇਆ। ਪੰਜਾਬੀ ਸਿਨੇਮਾ ਵਿੱਚ ਸਿੰਗਰ ਮਨਕੀਰਤ ਔਲਖ ਨੇ ਕਈ ਗਾਣੇ ਦਿੱਤੇ। ਆਪਣੀ ਆਵਾਜ਼ ਦੇ ਦਮ 'ਤੇ ਅੱਜ ਬਹੁਤ ਹੀ ਘੱਟ ਸਮਿਆਂ ਦੇ ਵਿੱਚ ਉਹਨਾਂ ਨੇ ਆਪਦੇ ਫੈਨਸ ਦੇ ਨਾਲ ਨਾਲ ਆਪਦੇ ਦੁਸ਼ਮਣਾਂ ਦੀ ਲਿਸਟ ਵੀ ਤਿਆਰ ਕਰ ਰੱਖੀ ਆ। ਪਰਿਵਾਰ ਦੇ ਨਾਲ ਬੇਹੱਦ ਲਗਾਵ ਰੱਖਣ ਵਾਲੇ ਸਿੰਗਰ ਮਨਕੀਰਤ ਔਲਖ ਨੂੰ ਉਹਨਾਂ ਦੇ ਫੈਮਿਲੀ ਵਾਲੇ ਅਤੇ ਉਹਨਾਂ ਦੇ ਫਰੈਂਡਸ ਪਿਆਰ ਨਾਲ ਮਨੀ ਕਹਿ ਕੇ ਬੁਲਾਉਂਦੇ ਆ। ਸਿੰਗਰ ਮਨਕੀਰਤ ਔਲਖ ਨੇ ਕਈ ਸੁਪਰ ਹਿੱਟ ਗਾਣਿਆਂ ਦੇ ਨਾਲ ਪੰਜਾਬੀ ਸਿਨੇਮਾ ਨੂੰ ਆਪਦਾ ਦੀਵਾਨਾ ਬਣਾਇਆ ਹੋਇਆ। ਉਹਨਾਂ ਦੇ ਕਈ ਫੇਮਸ ਗਾਣੇ ਜਿਵੇਂ ਕਿ ਜੁਗਾੜੀ ਜੱਟ ਅਤੇ ਕੁਵਾਰੀ ਸਭ ਤੋਂ ਜ਼ਿਆਦਾ ਪਪੂਲਰ Song ਸੀ। ਹਾਲ ਹੀ ਦੇ ਵਿੱਚ ਮਨਕੀਰਤ ਔਲਖ ਦਾ ਨਵਾਂ ਗਾਣਾ ਰਿਲੀਜ਼ ਹੋਣ ਨੂੰ ਤਿਆਰ ਹੈ। ਉਹਨਾਂ ਦਾ ਨਵਾਂ ਗਾਣਾ ਪੁਰਜੇ ਨੂੰ ਵੀ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਇਸ ਤੋਂ ਇਲਾਵਾ ਉਹਨੇ ਕਾਲਜ ਗਾਣਾ ਵੀ ਉਹਦਾ ਕਾਫੀ ਵਾਇਰਲ ਹੋਇਆ ਸੀਗਾ। ਸਿੰਗਿੰਗ ਦੇ ਨਾਲ ਨਾਲ ਉਹਨਾਂ ਨੂੰ ਖੇਲਾਂ ਦੇ ਵਿੱਚ ਵੀ ਕਾਫੀ ਰੁਚੀ ਹੈ। ਫਤਿਹਾਬਾਦ 'ਚ ਆਪਣੇ ਪਿੰਡ ਬੈਬਲਪੁਰ 'ਚੋਂ ਆਪਣੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਿੰਗਰ ਮਨਕੀਰਤ ਔਲਖ ਨੇ ਆਪਣੇ ਅੱਗੇ ਦੀ ਪੜ੍ਹਾਈ ਵਾਸਤੇ ਚੰਡੀਗੜ੍ਹ ਗਿਆ। ਚੰਡੀਗੜ੍ਹ ਵਿੱਚ ਉਹਨੇ ਆਪਣੇ ਸਿੰਗਰ ਕਰੀਅਰ ਦੀ ਸ਼ੁਰੂਆਤ ਕੀਤੀ। ਸਿੰਗਰ ਤੋਂ ਇਲਾਵਾ ਉਹਨੂੰ ਕਬੱਡੀ ਖੇਲਣ ਦਾ ਵੀ ਕਾਫੀ ਸ਼ੌਕ ਆ। ਸਾਲ 2013 ਵਿੱਚ ਕੁਸ਼ਤੀ ਦੇ ਖੇਲ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ। ਇਸ ਤੋਂ ਇਲਾਵਾ ਆਪਦਾ ਗਾਇਕੀ ਦੀ ਰੁਚੀ ਵਾਸਤੇ ਉਹ ਕਾਲਜ ਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ ਵੀ ਗਾਣੇ ਗਾਣੇ ਉਹਨਾਂ ਨੇ ਸਟਾਰਟ ਕੀਤੇ। ਇਸ ਤੋਂ ਬਾਅਦ ਸਾਲ 2016 ਵਿੱਚ ਮਨਕੀਰਤ ਔਲਖ ਨੇ ਪੰਜਾਬੀ ਇੰਡਸਟਰੀ ਵਿੱਚ ਆਪਣਾ ਪਹਿਲਾ ਕਦਮ ਰੱਖਿਆ। ਉਸੇ ਸਾਲ ਆਈ ਪੰਜਾਬੀ ਫਿਲਮ ਮੈਂ ਤੇਰੀ ਤੂੰ ਮੇਰਾ ਦੇ ਨਾਲ ਉਹਨੇ ਆਪਦੇ ਸਿੰਗਰ ਕਰੀਅਰ ਦਾ ਡੈਬਿਊ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿੰਨਾ ਕਮਾਉਂਦੇ ਨੇ। ਪੰਜਾਬੀ ਸਿੰਗਰ ਮਨਕੀਰਤ ਔਲਖ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਹੀ ਪਾਪੂਲਰ ਹੈ। ਉਹਨੇ ਛੋਟੇ ਜਿਹੇ ਕਰੀਅਰ ਵਿੱਚ ਹੀ ਸਿੰਗਰ ਨੂੰ ਉਹਨੇ YouTube channel 'ਤੇ ਉਹਨਾਂ ਦੇ 2.5 ਮਿਲੀਅਨ ਤੋਂ ਉੱਪਰ ਸਬਸਕ੍ਰਾਈਬਰ ਨੇ ਅਤੇ ਉਹਨਾਂ ਦੀ ਜ਼ਬਰਦਸਤ ਫੈਨ ਫਲੋਇੰਗ ਦੇ ਨਾਲ ਇੰਸਟਾਗ੍ਰਾਮ 'ਤੇ ਵੀ ਉਹਨਾਂ ਦੇ 6 ਮਿਲੀਅਨ ਦੇ ਕਰੀਬ ਫੋਲੋਅਰ ਨੇ। ਜੇ ਆਪਾਂ ਉਹਨਾਂ ਦੇ ਨੈਟਵਰਥ ਦੀ ਗੱਲ ਕਰਦੇ ਹਾਂ ਤਾਂ ਸਿੰਗਰ ਨੈਟਵਰਥ ਦੀ ਗੱਲ ਕਰਦੇ ਹਾਂ ਤਾਂ ਨੈਟਵਰਥ ਕਮਾਈ ਉਹਨਾਂ ਦੀ ਲਗਭਗ 9 ਮਿਲੀਅਨ ਦੇ ਕਰੀਬ ਹੋਣ ਦੇ ਆਸਾਰ ਹੈ। ਅਤੇ ਸਿੰਗਰ ਨੂੰ ਲਗਾਤਾਰ ਮਿਲ ਰਹੀਆਂ ਨੇ ਧਮਕੀਆਂ। ਫਿਲਹਾਲ ਖਬਰਾਂ ਦੇ ਮੁਤਾਬਿਕ ਪਪੂਲਰ ਸਿੰਗਰ ਪੰਜਾਬੀ ਸਿੱਧੂ ਮੂਸੇਵਾਲੇ ਦੀ ਦਰਦਨਾਕ ਕਤਲ ਤੋਂ ਬਾਅਦ ਮਨਕੀਰਤ ਔਲਖ ਨੂੰ ਵੀ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇਹਦੇ ਪਿੱਛੇ ਕੋਈ ਔਰ ਨਹੀਂ ਹੈਗਾ, ਬਲਕਿ ਬੰਬੀਹਾ ਗੈਂਗ ਦੇ ਹੀ ਕਈ ਜਾਣੇ ਨੇ। ਅਤੇ ਇਹ ਮੰਨਿਆ ਜਾਂਦਾ ਹੈ ਕਿ ਸਿੰਗਰ ਮਨਕੀਰਤ ਔਲਖ ਦਾ ਨਾਮ ਸਿੱਧੂ ਮੂਸੇਵਾਲੇ ਕਤਲਕਾਂਡ ਵਿੱਚ ਵੀ ਸਾਹਮਣੇ ਆ ਰਿਹਾ ਹੈ। ਜਦੋਂ ਇੱਕ ਆਰੋਪੀ ਸ਼ਾਹਰੁਖ ਤੋਂ ਪੁੱਛਤਾਛ ਕੀਤੀ ਗਈ ਤਾਂ ਉਹਨਾਂ ਨੇ 8 ਨਾਮਾਂ ਦਾ ਖੁਲਾਸਾ ਕੀਤਾ ਸੀ, ਜਿਹਦੇ ਵਿੱਚ ਇੱਕ ਸਿੰਗਰ ਮਨਕੀਰਤ ਔਲਖ ਦਾ ਨਾਮ ਵੀ ਸੀ। ਪੰਜਾਬੀ ਸਿੰਗਰ ਮਨਕੀਰਤ ਔਲਖ ਦੇ ਮੈਨੇਜਰ ਦਾ ਨਾਮ ਵੀ ਇਸ ਕੇਸ ਦੇ ਵਿੱਚ ਜੁੜਿਆ ਹੋਇਆ। ਜੇ ਆਪਾਂ ਰਿਪੋਰਟਸ ਦੀ ਮੰਨਦੇ ਹਾਂ ਤਾਂ ਸਿੰਗਰ ਮਨਕੀਰਤ ਔਲਖ ਦਾ ਮੈਨੇਜਰ ਇਸ ਹੱਤਿਆਕਾਂਡ ਦੇ ਵਿੱਚ ਪੂਰੇ ਤਰੀਕੇ ਨਾਲ ਸ਼ਾਮਿਲ ਸੀ। ਸੋਸ਼ਲ ਮੀਡੀਆ 'ਤੇ ਮਨਕੀਰਤ ਔਲਖ ਦਾ ਨਾਮ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ ਸੀ। ਧੰਨਵਾਦ ਜੀ।